ਹਾਂਜੀ, ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ 13 ਤੱਕ ਕੁਐਸਚਨ ਕਰ ਲਏ ਸੀ। ਇਹ ਸਵਾਲ ਹੈ ਜਿਹੜੇ MCQ PT master ਅਤੇ DPE master ਤੇ ਫਿਜ਼ੀਕਲ ਟੀਚਰ ਜਾਂ ਇੰਸਟ੍ਰਕਟਰ ਦੇ ਲਈ ਬਹੁਤ ਇੰਪੋਰਟੈਂਟ ਨੇ। ਇਹ ਜਿਹੜੇ ਕੁਐਸਚਨ ਆ, ਪਿਛਲੇ ਕਈ ਰਾਜਾਂ ਦੇ ਵਿੱਚ ਜਿਹੜੇ ਪੇਪਰ ਹੋਏ ਆ, ਉਹਨਾਂ ਤੋਂ ਕਲੈਕਟ ਕਰਕੇ ਜਿਹੜੇ ਆਪਾਂ ਇਹ ਤਿਆਰ ਕਰ ਰਹੇ ਹਾਂਗੇ। Red blood cells are produced in, ਇਸ ਦਾ ਆਨਸਰ ਕੀ ਆਊਗਾ ਜੀ? Bone marrow. Red blood cell ਕਿੱਥੇ ਬਣਦੇ ਨੇ? ਬੋਨ ਮੈਰੋ ਦੇ ਵਿੱਚ ਬਣਦੇ ਆ, ਠੀਕ ਹੈ ਜੀ। ਆਨਸਰ ਕੀ ਆ ਗਿਆ ਆਪਣਾ? 4 number. Forward movement on which axis plane? ਕਿਹੜੇ ਐਕਸਿਸ ਪਲੇਨ ਤੇ ਹੁੰਦੀ ਆ? Horizontal and axis and sagittal plane. Answer ਕੀ ਆ ਗਿਆ ਇਹਦਾ ਵੀ ਆਪਣਾ? 4 ਨੰਬਰ, ਠੀਕ ਹੈ ਜੀ। ਅਗਲਾ ਕੁਐਸਚਨ ਹੈਗਾ, which is not the law of learning? ਕਿਹੜਾ ਜਿਹੜਾ ਲਾ ਆਫ ਲਰਨਿੰਗ ਵਿੱਚ ਨਹੀਂ ਹੈਗਾ? ਆਨਸਰ ਕੀ ਆ ਗਿਆ? 1 ਨੰਬਰ। इनमें से कौन सा सीखने का नियम नहीं है? तो आंसर क्या आ गया? क्रिया एवं प्रतिक्रिया का नियम, 1 ਨੰਬਰ इसका ਆਨਸਰ ਆ ਗਿਆ। ਅਗਲਾ ਕੁਐਸਚਨ ਹੈ ਜੀ, the learning process is the change in personality which contribute a new insight or sense of value or ability, who stated? ਇਹ ਲਾਈਨ ਕਿਸ ਨੇ ਕਹੀ ਸੀ? ਇਹ ਲਾਈਨ ਕਿਸ ਨੇ ਕਹੀ ਸੀ? ਇਹ ਲਾਈਨਾਂ ਬਹੁਤ ਇੰਪੋਰਟੈਂਟ ਹੁੰਦੀਆਂ ਨੇ। ਇਹ ਲਾਈਨ ਕਿਸ ਨੇ ਕਹੀ ਸੀ? ਹੈਨਰੀ ਪੀ ਸਮਿਥ ਨੇ। ਇਹ ਆਪਣਾ ਕੀ ਆ? ਸਹੀ ਆਨਸਰ, ਠੀਕ ਹੈ ਜੀ। ਤਾਂ ਅਗਲਾ ਕੁਐਸਚਨ ਹੈ, insight theory of learning was introduced by? Insight theory of learning ਕਿਹਨੇ ਦਿੱਤੀ ਸੀ? ਕਿਸ ਨੇ ਦਿੱਤੀ ਸੀ? ਕੋਹਲਰ ਨੇ, ਠੀਕ ਹੈ ਜੀ। PF ਕੁਐਸਚਨੀਅਰ is, ਇਹ ਕੀ ਹੁੰਦਾ ਹੈਗਾ? PF ਕੁਐਸਚਨੀਅਰ ਕੀ ਹੈਗਾ? ਇਹ ਇੱਕ ਟਾਈਪ ਦਾ ਸਾਈਕੋਲੋਜੀਕਲ ਟੈਸਟ ਹੈ, ਠੀਕ ਹੈ ਜੀ। ਆਨਸਰ ਕੀ ਹੈ? ਮਨੋਵਿਗਿਆਨਕ ਪ੍ਰੀਖਣ ਹੈ, ਠੀਕ। ਤੇ ਜਿਹੜਾ ਅਗਲਾ ਇੰਪੋਰਟੈਂਟ ਕੁਐਸਚਨ ਆ, AIDS is transmitted disease through? AIDS ਕਿਸ ਦੇ ਥਰੂ ਹੁੰਦਾ ਹੈਗਾ? ਇੰਟਰਕੋਰਸ ਕਰਨ ਦੇ ਨਾਲ, ਠੀਕ ਹੈ ਜੀ, 1 number answer. Deficiency of vitamin C in children cause? Vitamin C ਦੀ ਘਾਟ ਦੇ ਕਾਰਨ ਕੀ ਹੋ ਜਾਂਦਾ? ਸੋਖਾ ਪੈ ਜਾਂਦਾ ਗਾ, ਸੋਕਾਪਨ ਹੋ ਜਾਂਦਾ, ਰਿਕਟਸ, ਸੋਕੜਾ ਪੈ ਜਾਂਦਾ ਪੰਜਾਬੀ ਚ ਕਹਿ ਦਿੰਦੇ ਆ ਜੀ। ਅਗਲਾ ਹੈਗਾ, the concept of O2 debt is discovered by? O2 ਡੈਬਟ ਦਾ ਜਿਹੜਾ ਕਨਸੈਪਟ ਹੈ, ਕਿਸ ਨੇ ਡਿਸਕਵਰ ਕਰਿਆ ਸੀ? ਏ ਵੀ ਹੀਲ ਨੇ, ਠੀਕ ਹੈ ਜੀ।
Rabies is spread as a result of. Rabies ਕਿਹਦੇ ਨਾਲ ਹੁੰਦਾ? ਕੁੱਤੇ ਦੇ ਕੱਟਣ ਨਾਲ। ਰੈਬੀਜ਼ ਕੀ ਹੁੰਦਾਗਾ? ਹਲਕਾਪਨ, ਹਲਕਾ ਕਹਿ ਦਿੰਦੇ ਆ ਜਿਹਨੂੰ ਆਪਾਂ। In India, school health service is started in. School health service Bharat ਦੇ ਵਿੱਚ ਕਦੋਂ ਸਟਾਰਟ ਕੀਤੀਆਂ ਗਈਆਂ ਸੀ? ਕਦੋਂ ਸਟਾਰਟ ਕੀਤੀਆਂ ਗਈਆਂ? 1949 ਦੇ ਵਿੱਚ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ, ਠੀਕ ਹੈ ਜੀ। The holistic curriculum of physical education exist in. ਇਹਦਾ ਕੀ ਆਨਸਰ ਆ ਜਾਊਗਾ? 3 ਨੰਬਰ। ਸਰੀਰਕ ਸਿੱਖਿਆ का ਹੋਲਿਸਟਿਕ ਕਾਰਜਕ੍ਰਮ ਵਿਦਯਮਾਨ ਹੈ। ਆਨਸਰ ਕੀ ਆ ਗਿਆ ਆਪਣਾ? 3 ਨੰਬਰ। ਬੱਚੇ ਨੂੰ ਜਿਹੜਾ ਸਿੱਖਣਾ ਕਿੱਥੋਂ ਮਿਲਦਾ ਹੈਗਾ? बच्चों के पाठशाला के अनुभव में। ਜਦੋਂ ਪਾਠਸ਼ਾਲਾ ਜਾਂਦੇ ਆ, ਸਕੂਲ ਜਾਂਦੇ ਆ ਤੇ ਉੱਥੇ ਸਾਰੀਆਂ ਗਤੀਵਿਧੀਆਂ ਜਿਹੜੀਆਂ ਸਿੱਖਦੇ ਨੇ, ਠੀਕ ਹੈ ਜੀ। ਸੁਪਰ ਕੰਪੈਂਸ਼ਨ ਮੀਨਸ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਜ਼ਰੂਰ ਯਾਦ ਰੱਖਿਓ। ਭਾਰ ਅਨੁਕੂਲਨ, ਅਡੈਪਟੇਸ਼ਨ ਟੂ ਲੋਡ, ਕਿੰਨਾ ਜਿਹੜਾ ਲੋਡ ਹੈ ਉਹ ਅਡਾਪਟ ਕਰ ਸਕਦਾ ਹੈ। ਅਗਲਾ ਕੁਐਸਚਨ ਆ use of teaching aid. Teaching aid ਦੀ ਵਰਤੋਂ ਕਿਸ ਲਈ ਹੁੰਦੀ ਹੈ? ਮੇਕ ਟੀਚਿੰਗ ਇਫੈਕਟਿਵ, ਪੜ੍ਹਾਉਣ ਪ੍ਰਣਾਲੀ ਨੂੰ ਵਧੀਆ ਬਣਾਉਣ ਵਾਸਤੇ। The best teaching method is. Best teaching method ਕੀ ਹੁੰਦਾ? ਟੂ ਵੇ ਇੰਟਰੈਕਸ਼ਨ, ਮਤਲਬ ਆਹਮਣੋ ਸਾਹਮਣੇ ਬੱਚਿਆਂ ਨੂੰ ਕੁਐਸਚਨ ਪੁੱਛਣੇ ਜਾਂ ਬੱਚਿਆਂ ਦੇ ਕੁਐਸਚਨਾਂ ਦਾ ਜਵਾਬ ਦੇਣਾ, ਠੀਕ ਹੈ ਜੀ। ਬਹੁਤ ਇੰਪੋਰਟੈਂਟ ਕੁਐਸਚਨ ਆ। The first principle of YMCA, static question ਹੈ। YMCA ਦਾ ਪਹਿਲਾ ਪ੍ਰਿੰਸੀਪਲ ਕੌਣ ਸੀ? HC Buck. Important question ਹੈ ਜੀ, ਯਾਦ ਜ਼ਰੂਰ ਰੱਖਿਓ। The free hand exercise done generally in group is called. 2 number answer. Dyer test is associated with. Dyer test ਕਿਹਦੇ ਨਾਲ ਸੰਬੰਧਿਤ ਆ? ਹਾਕੀ ਦੇ ਨਾਲ, ਠੀਕ ਹੈ ਜੀ। Load intensity is directly proportional to. Load intensity directly proportional ਕਿਹਦੇ ਹੁੰਦੀ ਆ? ਲੋਡ ਇੰਟੈਂਸਿਟੀ is ਕੀ ਹੁੰਦੀ ਹੈ? ਲੋਡ ਇੰਟੈਂਸਿਟੀ ਡਾਇਰੈਕਟਲੀ ਹੁੰਦੀ ਹੈ ਜਾਂ inversely? Inversely proportion to the load volume. 2 number answer ਆ ਗਿਆ। ਭਾਰ ਕੀ ਤੀਬਰਤਾ ਕੀ ਹੁੰਦੀ ਹੈ? ਭਾਰ ਕੀ ਤੀਬਰਤਾ ਘਣਤਾ ਦੇ ਉਲਟ ਹੁੰਦੀ ਹੈ।
What is the distance between last hurdle and finishing line in 400 meter? 400 metre बाधा दौड़ की अनुमित बाधा व समाप्त रेखा के बीच कितनी दूरी होगी? ਕਿੰਨੀ ਦੂਰੀ ਹੁੰਦੀ ਹੈ? 45 ਮੀਟਰ। ਠੀਕ ਹੈ ਜੀ। Heptathlon consist of how many events? Answer ਕੀ ਆ ਗਿਆ? 1 number. F test is used to compare. F test ਕਿਹਦੇ ਲਈ ਯੂਜ਼ ਹੁੰਦਾਗਾ? ਮੋਰ ਦੈਨ ਟੂ ਵੇਰੀਏਬਲਸ ਨੂੰ ਕੰਪੇਅਰ ਕਰਨ ਵਾਸਤੇ ਜਿਹੜਾ F test ਕੀਤਾ ਜਾਂਦਾ। ਠੀਕ ਹੈ ਜੀ। Most reliable measure of central tendency. ਸਹੀ ਆਨਸਰ ਕੀ ਆ ਜੂ ਇਹਦਾ? Mean. Null hypothesis is stated as. Null ਮਤਲਬ ਜ਼ੀਰੋ, ਜ਼ੀਰੋ ਮਤਲਬ ਨੋ ਡਿਫਰੈਂਸ। ਠੀਕ ਹੈ ਜੀ, answer 2 number. When the Z value equal or exceed 1.96, one may safely conclude that the difference is. 4 number ਸਹੀ ਆਨਸਰ ਹੈ ਇਹਦਾ। In a research report which comes in preliminary materials. 4 number answer. The most reliable measure of variability ਕੀ ਹੁੰਦੀ ਹੈ? Standard deviation. Pushing against the stationary wall is an example of isometric exercise. ਦੀਵਾਰ ਨੂੰ ਧਕੇਲਣਾ, ਮਤਲਬ ਕੰਧ ਨੂੰ ਧੱਕਾ ਲਾਉਣਾ, ਕਿਸ ਚੀਜ਼ ਦੀ ਐਗਜ਼ਾਮਪਲ ਹੈ? ਆਈਸੋਮੈਟ੍ਰਿਕ ਐਕਸਰਸਾਈਜ਼। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਜ਼ਰੂਰ ਯਾਦ ਕਰਿਓ, ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਠੀਕ ਹੈ ਜੀ। ਅਗਲਾ ਕੁਐਸਚਨ ਹੈ JCR test measure. JCR test ਕੀ ਕਰਦਾ ਹੈਗਾ? ਜਨਰਲ ਮੋਟਰ ਐਬਿਲਿਟੀ ਹੈ ਜਿਹੜੀ, ਉਹ ਮੇਜਰ ਕਰਦਾ। ਠੀਕ ਹੈ ਜੀ। Duration of Canadian test. Canadian test ਦੀ ਜਿਹੜਾ ਸਪੈਨ ਕਿੰਨਾ ਹੁੰਦਾ ਹੈ? 35 ਸੈਕਿੰਡ। ਠੀਕ ਹੈ ਜੀ। Which event is not related with Johnson basketball? Johnson basketball test ਦੇ ਨਾਲ ਰਿਲੇਟਡ ਕਿਹੜੀ ਚੀਜ਼ ਨਹੀਂ ਹੈਗੀ? Basketball throw for accuracy. ਇਹ ਬਹੁਤ ਇੰਪੋਰਟੈਂਟ ਕੁਐਸਚਨ ਆ, ਜਰੂਰ ਯਾਦ ਰੱਖਿਓ। Which is the most appropriate method of teaching in physical education practical class?
ਕਹਿਣ ਦਾ ਮਤਲਬ ਕੀ ਹੈ ਕਿ ਸਾਰਿਆਂ ਨਾਲੋਂ ਬੈਸਟ ਤਰੀਕਾ ਫਿਜ਼ੀਕਲ ਐਜੂਕੇਸ਼ਨ ਦੀ ਜਿਹੜੀ ਪ੍ਰੈਕਟੀਕਲ ਕਲਾਸ ਹੈ, ਉਹਦੇ ਵਿੱਚ ਟੀਚਿੰਗ ਦਾ ਕੀ ਤਰੀਕਾ ਹੈਗਾ? ਇਹਦਾ ਮਤਲਬ ਕੀ ਹੈ? Demonstration method. ਇਹਦਾ ਮਤਲਬ ਵਿਦਿਆਰਥੀਆਂ ਨੂੰ ਆਪਾਂ ਇੱਕ ਡੈਮੋ ਦੇਣੀ ਹੈ। ਅਗਲਾ ਕੁਐਸਚਨ ਹੈ ਜੀ, ਕਲਾਸ ਮੈਨੇਜਮੈਂਟ ਡਿਪੈਂਡ ਅਪਨ। ਇਹਦਾ ਸਹੀ ਆਨਸਰ ਹੈ 4 number, type of activity to be taught. ਸਿਖਾਉਣ ਵਾਸਤੇ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਜਿਹੜੀਆਂ ਕੀਤੀਆਂ ਜਾਂਦੀਆਂ। ਠੀਕ ਹੈ ਜੀ। Which of following is not a principle of lesson planning? Lesson planning ਦਾ ਇਹਨਾਂ ਵਿੱਚੋਂ ਕਿਹੜਾ ਪ੍ਰਿੰਸੀਪਲ ਨਹੀਂ ਹੈ, ਕਿਹੜਾ ਲੈਸਨ ਨਹੀਂ ਹੈ? ਟੀਚਰ ਐਕਸਪੀਰੀਅੰਸ। ਠੀਕ ਹੈ ਜੀ। Which item is not in Borough motor ability test? ਇਹਦਾ ਸਹੀ ਕੀ ਆਨਸਰ ਹੈ ਜੀ? ਮੈਡੀਸਨ ਬਾਲ ਪੁੱਟ। ਠੀਕ ਹੈ ਜੀ। ਤੇ ਬਹੁਤ ਇੰਪੋਰਟੈਂਟ ਕੁਐਸਚਨ ਨੇ ਇਹ, ਮੇਰੇ ਖਿਆਲ 'ਚ ਰਾਜਸਥਾਨ ਦਾ ਪੇਪਰ ਸੀਗਾ ਤੇ ਇਸ ਵਿੱਚ 50 ਕੁਐਸਚਨ ਸੀਗੇ ਤੇ ਇਹ ਰਾਜਸਥਾਨ ਦੇ ਵਿੱਚ ਫਿਜ਼ੀਕਲ ਇੰਸਟ੍ਰਕਟਰ ਦਾ ਪੇਪਰ ਸੀਗਾ, ਯਾਨੀ ਕਿ PTI ਦਾ। ਤੇ ਸਾਰੇ ਕੁਐਸਚਨ ਇੰਪੋਰਟੈਂਟ ਆ, ਕਿਉਂਕਿ ਕਿਸੇ ਵੀ ਸਟੇਟ ਦੇ ਵਿੱਚ ਕੋਈ ਪੇਪਰ ਹੁੰਦਾ ਤਾਂ ਆਮ ਜਿਹੀ ਗੱਲ ਹੈ ਕਿ ਉਹਨਾਂ ਪੇਪਰਾਂ ਦੇ ਵਿੱਚੋਂ 2-4 ਕੁਐਸਚਨ ਆ ਜਿਹੜੇ ਜ਼ਰੂਰ ਰਿਪੀਟ ਹੁੰਦੇ ਆ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਧੰਨਵਾਦ।